ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸਾਡਾ ਬੱਚਾ ਭਵਕੀਰਤ, ਜਿਹੜਾ ਕਿ ਸਾਡੀ ਭੈਣ ਖੜੀ ਹੈ ਤਾਂ ਛੋਟਾ ਬੱਚਾ ਸੀਗਾ, ਉਹ ਦੁਬਾਰਾ ਸਹੀ ਸਲਾਮਤ ਗੁਰੂ ਦੀ ਕਿਰਪਾ ਦੇ ਨਾਲ ਘਰ ਪਹੁੰਚੇਗਾ। ਪਰਮਾਤਮਾ ਦਾ ਸ਼ੁਕਰਗੁਜ਼ਾਰ। ਔਰ ਉਸ ਤੋਂ ਬਾਅਦ ਮੈਂ ਸਾਡੀ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਮੁੱਚੀ Punjab Police ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਬਹੁਤ ਹੀ ਇੱਕ ਵੱਡਾ ਆਪਰੇਸ਼ਨ, ਇੱਕ ਸਖਤ ਆਪਰੇਸ਼ਨ ਕਰਦੇ ਹੋਏ ਚੌਵੀ ਘੰਟੇ ਤੋਂ ਪਹਿਲਾਂ ਪਹਿਲਾਂ ਬੱਚਾ ਜਿਹੜਾ ਉਹ ਲਿਆ ਕੇ ਬੱਚੇ ਦੀ ਮਾਂ ਨੂੰ ਸੌਂਪਿਆ, ਪਰਿਵਾਰ ਨੂੰ ਸੌਂਪਿਆ। ਬਹੁਤ ਵੱਡਾ ਕੰਮ ਆ। ਪੁਰਾਣੇ ਸਮਿਆਂ ਦੇ ਅੰਦਰ ਬਹੁਤ ਸਾਰੇ ਇਸ ਤਰ੍ਹਾਂ ਦੇ ਗਲਤ ਕੰਮ ਹੋ ਜਾਂਦੇ ਸੀ, ਪਰ ਲੇਕਿਨ ਮੈਂ ਸਮਝਦਾ ਪਹਿਲੀ ਵਾਰ ਹੋਇਆਗਾ ਕਿ ਬੱਚੇ ਨੂੰ ਚੌਵੀ ਘੰਟਿਆਂ 'ਚ ਆਪਣੀ ਮਾਤਾ ਨੂੰ ਸਪੁਰਦ ਕੀਤਾ ਗਿਆ। ਬਹੁਤ ਵੱਡਾ ਕੰਮ ਹੈ। ਮੈਂ Punjab Police ਦਾ, ਖਾਸ ਕਰਕੇ ਸਾਡੇ ਡੀਜੀਪੀ ਸਾਹਿਬਾਨ ਦਾ, ਤਿੰਨੇ ਜਿਹੜੇ ਸਾਡੇ ਐਸਐਸਪੀ ਸਾਹਿਬਾਨ, ਐਸਐਸਪੀ ਖੰਨਾ, ਮਲੇਰਕੋਟਲਾ, ਪਟਿਆਲਾ, ਡੀਆਈਜੀ ਸਾਹਿਬਾਨ, ਇਹਨਾਂ ਸਭ ਦਾ ਧੰਨਵਾਦ। ਔਰ ਦੂਸਰਾ, ਮੈਂ ਦੇਖ ਰਿਹਾ ਸੀਗਾ ਕਿ ਜਦੋਂ ਦਾ ਬੱਚਾ ਅਗਵਾ ਹੋਇਆ, ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ Punjab Police ਦੇ ਟੱਚ ਵਿੱਚ, ਲਗਾਤਾਰ ਪਰਿਵਾਰ ਦੇ ਨਾਲ ਟੱਚ ਵਿੱਚ। ਅੱਜ ਵੀ ਉਹਨਾਂ ਨੇ ਪਰਿਵਾਰ ਨਾਲ ਗੱਲ ਕੀਤੀ ਹੈ, ਲਗਾਤਾਰ ਗੱਲਬਾਤ ਕਰ ਰਹੇ ਸੀਗੇ ਕਿ ਬਿਲਕੁਲ ਬੱਚੇ ਨੂੰ ਅਸੀਂ ਸਹੀ ਸਲਾਮਤ ਲੈ ਕੇ ਆਵਾਂਗੇ। ਉਹ ਮੈਂ ਸਮਝਦਾ ਅੱਜ ਸੱਚ ਸਾਬਤ ਹੋਈ, ਸਹੀ ਸਲਾਮਤ ਅੱਜ ਪਰਿਵਾਰ 'ਚ ਪਹੁੰਚਿਆ ਗਿਆ। ਸੋ ਦੂਸਰੇ ਪਾਸੇ ਅਪਰਾਧੀਆਂ ਨੂੰ ਬਹੁਤ ਵੱਡਾ ਸੁਨੇਹਾ ਗਾ ਕਿ ਜਿਹੜਾ ਵੀ ਕੋਈ ਕਾਨੂੰਨ ਨੂੰ ਆਪਣੇ ਹੱਥ 'ਚ ਲਊਗਾ, ਜਿਹੜਾ ਵੀ ਕਾਨੂੰਨ ਤੋੜਨ ਦਾ ਯਤਨ ਕਰੂਗਾ, ਉਹਦੇ ਨਾਲ ਸਖਤੀ ਨਾਲ ਨਜਿੱਠਿਆ ਜਾਊਗਾ, ਉਹਦੇ ਨਾਲ ਕੋਈ ਵੀ ਢਿੱਲ ਮੱਠ ਨਹੀਂ ਵਰਤੀ ਜਾਊਗੀ। ਔਰ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਨੂੰ ਕਾਇਮ ਰੱਖਣਾ ਸਾਡੀ ਪ੍ਰਾਇਮਰੀ ਤੇ ਮੁੱਢਲੀ ਜਿਹੜੀ ਆ ਉਹ ਜ਼ਿੰਮੇਵਾਰੀ।
Punjab Police ਦਾ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਆਂਗੇ, ਜਿਨ੍ਹਾਂ ਨੇ ਅੱਜ ਮੇਰੇ ਬੱਚੇ ਨੂੰ ਮੇਰੀ ਗੋਦ 'ਚ ਦੁਬਾਰਾ ਪਾਤਾ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜਿਸ ਤਰ੍ਹਾਂ ਦੀ ਸਜ਼ਾ ਅਪਰਾਧੀਆਂ ਨੂੰ ਮਿਲੀ ਹੈ, ਵਾਕਈ ਖੁਸ਼ ਹੋ ਤੋ ਜੀ?
ਹਾਂਜੀ ਹਾਂਜੀ ਕੱਲ੍ਹ ਨੂੰ ਹੀ ਮੈਂ ਨਹੀਂ ਚਾਹੁੰਦੀ ਕਿ ਮੇਰੇ ਵਾਲਾ ਹੀ ਕਿਸ- ਮੇਰੇ ਮੇਰੇ ਨਾਲ ਦੇ ਕਿਸੇ ਨਾਲ ਹੋਰ ਹੁੰਦਾ, ਪੇਰੈਂਟਸ ਨਾਲ ਵਧੀਆ, ਪਰ ਅੱਜ ਸਭ ਕੁਛ ਜੀ ਜਿਵੇਂ ਵੀ ਹੋਇਆ, ਹੁਣ ਉਹ ਗਾਹਾਂ ਨਹੀਂ ਕੋਈ ਕਿਸੇ ਨੂੰ ਐ ਕਰ ਸਕੂਗਾ।
ਹਾਂਜੀ, ਰਾਤ ਕਿੱਦਾਂ ਲੰਘੀ ਹੈ ਤੁਹਾਡੀ ਕੱਲ ਦੀ ਰਾਤ, ਮਤਲਬ ਕੀ?
ਰਾਤ ਜੀ ਸਾਡੀ ਬਹੁਤ ਔਖੀ, ਮੇਰੀ ਇੱਕ ਰਾਤ ਹੀ ਚਾਰ ਰਾਤਾਂ ਵਰਗੀ ਸੀ। ਮੈਨੂੰ ਪਤਾ ਵੀ ਮੈਂ ਆਪਦੇ ਬੱਚੇ ਤੋਂ ਬਿਨਾਂ ਕਿਵੇਂ ਰਾਤ ਕੱਢੀ ਹੈ, ਮੈਂ ਸਾਰੀ ਰਾਤ ਸੁੱਤੀ ਨਹੀਂ ਹੈਗੀ।
ਕੀ ਅਪਰਾਧੀਆਂ ਦਾ ਪਤਾ ਲੱਗਿਆ ਜੀ, ਅਹ ਕਿੱਥੋਂ ਨਾਲ ਸੰਬੰਧ ਰੱਖਦੇ ਜੀ ਅਪਰਾਧੀ, ਕਿਹੜੇ ਏਰੀਆ ਤੋਂ ਸੀ?
ਇਹਨਾਂ ਨੂੰ ਨਹੀਂ ਪਤਾ, ਇੱਧਰ ਬੰਦੇ ਤੁਹਾਨੂੰ
ਹਾਂਜੀ ਹਾਂਜੀ
ਹਾਂਜੀ ਭਾਈ ਸਾਹਿਬ, ਅ, ਕਿਸ ਤਰ੍ਹਾਂ ਦੇਖਦੇ ਹੋ ਕਿ Punjab Police ਨੇ ਤੇ ਸਰਕਾਰ ਦੇ ਜਿਹੜੇ ਕੰਮ ਦੀ ਬਦੌਲਤ ਅੱਜ ਸੁਰੱਖਿਅਤ ਬੱਚਾ ਘਰ ਲੌਟਿਆ ਵਾ ਜੀ?
ਪਿਤਾ ਨੇ।
ਹਾਂਜੀ, ਬਹੁਤ ਵਧੀਆ ਕੰਮ ਕੀਤਾ ਜੀ ਪੰਜਾਬ ਸਰਕਾਰ ਨੇ ਤੇ ਪੁਲਿਸ ਪ੍ਰਸ਼ਾਸਨ ਨੇ ਬਹੁਤ ਜ਼ਿਆਦਾ ਵਧੀਆ ਕੰਮ ਕੀਤਾ। ਸਾਡਾ ਨਜ਼ਰੀਆ ਹੀ ਬਦਲ ਗਿਆ Punjab Police ਬ- ਬਾਰੇ। ਬਹੁਤ ਬਹੁਤ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਤੇ ਕਾਬਲੀਅਤ ਤੇ ਕੀ ਕਹੋਗੇ, ਪੁਲਿਸ ਦੀ ਜਿਹੜੀ ਕਾਬਲੀਅਤ ਹੈ?
ਤੇ ਮੁ- ਕਾਬਲੀਅਤ ਬਹੁਤ ਵਧੀਆ ਜੀ। ਅਹ ਅਸੀਂ ਮਤਲਬ ਸਾਡਾ ਨਜ਼ਰੀਆ ਹੀ ਬਦਲ ਗਿਆ Punjab Police ਬਾਰੇ। ਬਹੁਤ ਵਧੀਆ ਸਾਡਾ ਉਹਨੇ ਸਾ- ਉਹਨਾਂ ਨੇ ਸਾਡਾ ਸਾਥ ਦਿੱਤਾ, ਸਾਡੇ ਨਾਲ ਰਾਤ ਨੂੰ ਵੀ ਸਾਰੀ ਰਾਤ ਰਾਬਤਾ ਰੱਖਿਆ, ਸਾਡੇ ਨਾਲ ਹੀ ਰਹੇ ਨੇ ਉਹ ਤੇ ਪੂਰੀ ਸਾਡੇ ਮਤਲਬ ਸਾਨੂੰ ਹੌਸਲਾ ਦੇ ਕੇ ਰੱਖਿਆ ਉਹਨਾਂ ਨੇ।
ਜਿਸ ਤਰ੍ਹਾਂ ਦੀ ਸਜ਼ਾ ਮਿਲੀ ਹੈ ਅਪਰਾਧੀਆਂ ਨੂੰ, ਤੇ ਸੈਟੀਸਫਾਈਡ ਹੋ ਜੀ?
ਤੇ ਹਾਂਜੀ, ਅਸੀਂ ਉਹ ਤੋਂ ਬਹੁਤ ਸੈਟੀਸਫਾਈਡ ਹਾਂ ਤੇ ਅ, ਮਾਨ ਸਾਹਿਬ ਦਾ ਮੈਨੂੰ ਫੋਨ ਵੀ ਆਇਆ ਸੀ, ਆਪ ਪਰਸਨਲੀ ਉਹਨਾਂ ਨੇ ਮੈਨੂੰ ਫੋਨ ਕੀਤਾ ਤੇ ਸਾਰੀ ਗੱਲਬਾਤ ਦਾ ਉਹਨਾਂ ਨੇ ਆਪ ਮੇਰੇ ਤੋਂ ਜਾਇਜ਼ਾ ਲਿਆ ਤੇ ਉਹਨਾਂ ਦਾ ਵੀ ਬਹੁਤ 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 ਧੰਨਵਾਦ ਕਰਦੇ ਹਾਂ।
ਤੇ ਪੰਜਾਬ ਦੇ ਖਜ਼ਾਨਾ ਮੰਤਰੀ ਖੁਦ ਜਿਹੜਾ ਬੱਚੇ ਨੂੰ ਤੁਹਾਡੇ ਜਿਹੜੇ ਹਵਾਲੇ ਕਰਨ ਆਏ ਨੇ, ਕੀ ਕਹੋਗੇ?
ਹਾਂਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ ਇਹਨਾਂ ਦਾ।